ਪੰਜਾਬ ਸਰਕਾਰ ਨੇ ਇੱਕ ਕਮਾਲ ਕਰ ਦਿੱਤੀ ਹੈ। ਗੱਲ ਸਿੱਖਿਆ ਵਿਭਾਗ ਦੀ ਆ। ਸਿੱਖਿਆ ਵਿਭਾਗ ਨੇ ਤਿੰਨ ਸੌ ਇੱਕ ਉਹਨਾਂ ਟੀਚਰਾਂ ਨੂੰ ਲੈਕਚਰਾਰ ਦਾ ਅਹੁਦਾ ਦੇ ਦਿੱਤਾ ਹੈ, ਜਿਨ੍ਹਾਂ ਨੇ ਕਦੀ ਆਪਣੇ ਟੀਚਰ ਦੇ ਅਧਿਆਪਨ ਵਜੋਂ ਜੋ ਵੀ ਪੜ੍ਹਾਈ ਕੀਤੀ ਹੈ, ਕਦੀ ਇੰਗਲਿਸ਼ ਭਾਸ਼ਾ ਬੱਚਿਆਂ ਨੂੰ ਪੜ੍ਹਾਈ ਹੀ ਨਹੀਂ ਹੈ। ਪੰਜਾਬ ਦੇ ਸਿੱਖਿਆ ਵਿਭਾਗ ਨੇ ਤਿੰਨ ਸੌ ਟੀਚਰ ਬਤੌਰ ਇੰਗਲਿਸ਼ ਲੈਕਚਰਾਰ ਦੇ ਵਜੋਂ ਉਹਨਾਂ ਨੂੰ ਤਰੱਕੀ ਦਿੱਤੀ ਆ ਤੇ ਤਿੰਨ ਸੌ ਇੱਕ ਚੋਂ ਦੋ ਸੌ ਅਠਾਨਵੇਂ ਟੀਚਰ ਉਹ ਨੇ ਜਿਨ੍ਹਾਂ ਨੇ ਕਦੀ ਇੰਗਲਿਸ਼ ਪੜ੍ਹਾਈ ਹੀ ਨਹੀਂ। ਤੇ ਦੋ ਸੌ ਅਠਾਨਵੇਂ ਦੇ ਵਿੱਚ ਬਹੁਤੇ ਜਿਹੜੇ teacher social science, social study, math, Hindi, Punjabi, agriculture ਤੇ ਫਿਜ਼ੀਕਲ ਐਜੂਕੇਸ਼ਨ, ਇਹ ਉਹ ਟੀਚਰ ਨੇ ਜਿਹੜੇ ਹੁਣ ਪੰਜਾਬ ਦੇ ਵਿੱਚ ਬਤੌਰ ਇੰਗਲਿਸ਼ ਭਾਸ਼ਾ ਦੇ ਲੈਕਚਰਰ ਵਜੋਂ ਪੜ੍ਹਾਉਣਗੇ ਤੇ ਜਾਣੇ ਜਾਣਗੇ। ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਲੈ ਕੇ ਕਈ ਟੀਚਰ ਵੀ ਅਜਿਹੀ ਦੁਚਿੱਤੀ ਵਿੱਚ ਫਸ ਗਏ ਨੇ ਕਿ ਆਖਰ ਸਰਕਾਰ ਦਾ ਜਿਹੜਾ ਫੈਸਲਾ ਇਹ ਕਿੰਨਾ ਕੁ ਸਾਰਥਕ ਸਾਬਤ ਹੋਵੇਗਾ, ਕਿ ਸਰਕਾਰ ਦੀ ਕਿਹੜੀ ਵੇਲਣੇ ਦੇ ਵਿੱਚ ਬਾਂਹ ਆਈ ਸੀ ਕਿ ਜਿਹੜੇ ਟੀਚਰਾਂ ਨੇ ਆਪਣੇ ਅਧਿਆਪਨ ਕਿੱਤੇ ਵਜੋਂ ਕਦੀ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਦੇ ਉਹ ਭਰਤੀ ਹੋਏ ਕਦੀ ਬੱਚਿਆਂ ਨੂੰ ਇੰਗਲਿਸ਼ ਪੜ੍ਹਾਈ ਹੀ ਨਹੀਂ ਆ, ਉਹਨਾਂ ਨੂੰ ਤੁਸੀਂ ਇੰਗਲਿਸ਼ ਦੇ ਲੈਕਚਰਰ ਵਜੋਂ ਕਿਵੇਂ ਤਰੱਕੀ ਦੇ ਸਕਦੇ ਹੋ? ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਖਬਰ ਇੰਡੀਅਨ ਐਕਸਪ੍ਰੈਸ ਦੇ ਲੁਧਿਆਣਾ ਤੋਂ ਸੀਨੀਅਰ ਪੱਤਰਕਾਰ ਦਿਵਿਆ ਗੋਇਲ ਗੋਪਾਲ ਦੀ ਖਬਰ ਆ, ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਨ੍ਹਾਂ ਦਾ ਹੈਡਿੰਗ ਵੀ ਇਹ ਆ ਕਿ Punjab promotes three oh one teacher as a English lecturers, two ninety-eight of them never taught subject. ਹੁਣ ਪੂਰੀ ਖਬਰ ਕੀ ਹੈ ਕਿ ਪੰਜਾਬ ਦੇ ਸਿੱਖਿਆ ਵਿਭਾਗ ਨੇ ਤਿੰਨ ਸੌ ਇੱਕ ਟੀਚਰਾਂ ਨੂੰ, ਜਿਹੜੇ ਮਾਸਟਰ ਕੇਡਰ ਸੀ, ਪਹਿਲੀ ਤੋਂ ਲੈ ਕੇ ਦਸਵੀਂ ਜਮਾਤ ਤੱਕ ਉਹ ਪੜ੍ਹਾਉਂਦੇ ਰਹੇ ਨੇ, ਇਹਨਾਂ ਤਿੰਨ ਸੌ ਇੱਕ ਟੀਚਰਾਂ ਨੂੰ ਹੁਣ ਬਤੌਰ ਇੰਗਲਿਸ਼ ਲੈਕਚਰਰ ਵਜੋਂ ਤਰੱਕੀ ਦੇ ਦਿੱਤੀ ਆ। ਜਿਹੜੇ ਪਹਿਲੀ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਨੂੰ ਪਹਿਲਾਂ ਪੜ੍ਹਾਉਂਦੇ ਰਹੇ ਨੇ, ਉਹ ਹੁਣ ਗਿਆਰ੍ਹਵੀਂ ਤੇ ਬਾਰ੍ਹਵੀਂ, ਮਤਲਬ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੂੰ ਇੰਗਲਿਸ਼ ਪੜ੍ਹਾਉਣਗੇ ਬਤੌਰ ਇੰਗਲਿਸ਼ ਭਾਸ਼ਾ ਦੇ ਲੈਕਚਰਾਰ ਵਜੋਂ, ਜਦ ਕਿ ਪਹਿਲਾਂ ਉਹਨਾਂ ਨੇ ਬਤੌਰ ਮਾਸਟਰ ਕੇਡਰ ਛੇਵੀਂ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਹੀ ਆਪਣੇ ਵਿਸ਼ੇ ਹੀ ਪੜ੍ਹਾਏ ਨੇ, ਜਿਨ੍ਹਾਂ ਵਿਸ਼ਿਆਂ ਕਰ ਕਰਨ ਉਹਨਾਂ ਨੂੰ ਪੰਜਾਬ ਦੇ ਸਿੱਖਿਆ ਵਿਭਾਗ ਦੇ ਵਿੱਚ ਭਰਤੀ ਕੀਤਾ ਗਿਆ ਹੈ। ਹੁਣ ਜਿਹੜੇ ਤਿੰਨ ਸੌ ਇੱਕ ਟੀਚਰ ਬਤੌਰ ਮਾਸਟਰ ਕੇਡਰ ਤੋਂ ਉਹਨਾਂ ਨੂੰ ਤਰੱਕੀ ਦੇ ਕੇ ਲੈਕਚਰਰ ਦੀ ਤਰੱਕੀ ਦਿੱਤੀ ਗਈ ਹੈ, ਇਹਨਾਂ ਤਿੰਨ ਸੌ ਇੱਕ ਜਿਹੜੇ ਮਾਸਟਰ ਕੇਡਰ ਦੇ ਟੀਚਰ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਪੜ੍ਹਾਉਣ ਦਾ ਜਿਹੜਾ ਤਜਰਬਾ ਵਾ ਉਹ ਮੈਥ, Science, social science, Punjabi ਤੇ ਹਿੰਦੀ। ਹੁਣ ਸਵਾਲ ਹੈ ਕਿ ਜਿਹਨੇ ਸਾਰੀ ਉਮਰ ਮੈਥ ਪੜ੍ਹਾਇਆ ਹੋਵੇ, ਜਿਹਨੇ ਸਾਰੀ ਉਮਰ ਹਿੰਦੀ ਪੜ੍ਹਾਈ ਹੋਵੇ, ਜਿਹਨੇ ਸਾਰੀ ਉਮਰ ਪੰਜਾਬੀ ਪੜ੍ਹਾਈ ਹੋਵੇ, ਜਿਹਨੇ ਸਾਰੀ ਉਮਰ ਸਾਇੰਸ ਜਾਂ ਸੋਸ਼ਲ ਸਟੱਡੀ ਪੜ੍ਹਾਈ ਹੋਵੇ, ਕੀ ਉਹ ਦਸਵੀਂ ਤੇ ਗਿਆਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ, ਗਿਆਰ੍ਹਵੀਂ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਇੰਗਲਿਸ਼ ਪੜ੍ਹਾ ਸਕਦੇ ਨੇ? ਇੰਗਲਿਸ਼ ਜਾਣਨਾ, ਇੰਗਲਿਸ਼ ਬੋਲਣਾ, ਇੰਗਲਿਸ਼ ਲਿਖਣਾ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਉਹ ਮਾਇਨੇ ਨਹੀਂ ਰੱਖਦੇ। ਜਿਨ੍ਹਾਂ ਨੇ ਬਤੌਰ ਬੀਐਡ ਵੇਲੇ ਜਿਨ੍ਹਾਂ ਨੇ ਉਹਨਾਂ ਦਾ ਸਬਜੈਕਟ ਇੰਗਲਿਸ਼ ਰਿਹਾ ਹੋਊਗਾ, ਉਹਨਾਂ ਦੀ ਇੱਕ ਆਪਣੀ ਨਿਪੁੰਨਤਾ ਹੁੰਦੀ, ਆਪਣੀ ਇੱਕ ਮਾਹਿਰ ਹੁੰਦੇ ਨੇ। ਪਰ ਇੰਗਲਿਸ਼ ਦਾ ਗਿਆਨ ਰੱਖਣਾ ਉਹ ਐਜੂਕੇਸ਼ਨ ਦੇ ਵਿੱਚ ਮਾਇਨੇ ਨਹੀਂ ਰੱਖਦਾ। ਪੰਜਾਬ ਦੇ ਵਿੱਚ ਹਜ਼ਾਰਾਂ ਦੀ ਦੀ ਛੱਡੋ, ਲੱਖਾਂ ਦੀ ਗਿਣਤੀ ਦੇ ਵਿੱਚ ਬੱਚੇ ਆਇਲਸ ਕੋਰਸ ਕਰ ਕੋਰਸ ਕਰਕੇ ਬਾਹਰ ਚਲੇ ਜਾਂਦੇ ਨੇ, ਤੇ ਕੀ ਉਹ ਇੰਗਲਿਸ਼ ਪੜ੍ਹਾ ਸਕਦੇ ਨੇ? ਇੰਗਲਿਸ਼ ਇੱਕ ਭਾਸ਼ਾ ਜਿਵੇਂ ਬਾਕੀ ਭਾਸ਼ਾ ਜਿਹੜੀ ਸਾਰਿਆਂ ਨੂੰ ਆਉਣੀ ਚਾਹੀਦੀ ਹੈ, ਪਰ ਅਗਰ ਟੀਚਰ ਦੇ ਤੌਰ ਤੇ ਗੱਲ ਕੀਤੀ ਜਾਵੇ, ਲੈਕਚਰਾਰ ਦੇ ਤੌਰ ਤੇ ਗੱਲ ਕੀਤੀ ਜਾਵੇ, ਪ੍ਰੋਫੈਸਰ ਦੇ ਦੇ ਤੌਰ ਤੇ ਗੱਲ ਕੀਤੀ ਜਾਵੇ, ਉਹ ਇੱਕ ਵੱਖਰੇ ਮਾਇਨੇ ਨੇ, ਵੱਖਰੀਆਂ ਦਲੀਲਾਂ ਨੇ। ਪਰ ਸਰਕਾਰ ਨੇ ਫੈਸਲਾ ਲੈ ਲਿਆ। ਇਹਦੇ ਦੱਸਿਆ ਗਿਆ ਕਿ ਜਿਹੜੇ ਤਿੰਨ ਸੌ ਇੱਕ ਮਾਸਟਰ ਕਾਡਰ ਦੇ ਟੀਚਰਾਂ ਨੂੰ ਬਤੌਰ ਲੈਕਚਰਾਰ ਪ੍ਰਮੋਟ ਕੀਤਾ ਗਿਆ, ਉਹਦੇ 'ਚ ਸਾਇੰਸ ਦੇ ਨਾਲ ਰਿਲੇਟਡ ਇੱਕ ਸੌ ਸਤਾਈ ਟੀਚਰ ਨੇ, ਸੋਸ਼ਲ ਸਟੱਡੀ ਦੇ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਟੀਚਰ ਹੁਣ ਤੱਕ ਸੋਸ਼ਲ ਸਾਇੰਸ ਪੜ੍ਹਾਉਂਦੇ ਰਹੇ, ਸੋਸ਼ਲ ਸਟੱਡੀ ਪੜ੍ਹਾਉਂਦੇ ਰਹੇ, ਉਹਨਾਂ ਦੀ ਗਿਣਤੀ ਇੱਕ ਸੌ ਦੋ ਆ। ਜਿਨ੍ਹਾਂ ਨੇ ਹੁਣ ਤੱਕ ਮੈਥ ਪੜ੍ਹਾਇਆ, ਬੱਚਿਆਂ ਨੂੰ ਹਿਸਾਬ ਪੜ੍ਹਾਇਆ ਹੈਗਾ, ਉਹਨਾਂ ਦੀ ਗਿਣਤੀ ਇਕਤਾਲੀ ਆ। ਜਿਨ੍ਹਾਂ ਨੇ ਹੁਣ ਤੱਕ ਹਿੰਦੀ ਪੜ੍ਹਾਈ ਆ, ਉਹਨਾਂ ਦੀ ਗਿਣਤੀ ਸੋਲਾਂ। ਜਿਨ੍ਹਾਂ ਨੇ ਹੁਣ ਤੱਕ ਪੰਜਾਬੀ ਪੜ੍ਹਾਈ ਆ, ਉਹਨਾਂ ਦੀ ਗਿਣਤੀ ਸੱਤ ਆ। ਜਿਨ੍ਹਾਂ ਨੇ ਹੁਣ ਤੱਕ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਬੱਚਿਆਂ ਨੂੰ ਖੇਤੀਬਾੜੀ ਦਾ ਵਿਸ਼ਾ ਪੜ੍ਹਾਇਆ, ਉਹਨਾਂ ਦੀ ਗਿਣਤੀ ਚਾਰ ਆ। ਔਰ ਜਿਨ੍ਹਾਂ ਨੇ ਹੁਣ ਤੱਕ ਬੱਚਿਆਂ ਨੂੰ ਸਰੀਰਕ ਸਿੱਖਿਆ ਦੇ ਪਾਠ ਪੜ੍ਹਾਏ ਹੋਣ, ਉਹਨਾਂ ਦੀ ਗਿਣਤੀ ਇੱਕ ਆ। ਇਹ ਦੋ ਸੌ ਅਠਾਨਵੇਂ ਟੀਚਰ ਨੇ ਜਿਨ੍ਹਾਂ ਨੇ ਕਦੀ ਵੀ ਆਪਣੇ ਬਤੌਰ ਜਦੋਂ ਦੇ ਟੀਚਰ ਭਰਤੀ ਹੋਏ ਨੇ, ਉਹਨਾਂ ਨੇ ਬੱਚਿਆਂ ਨੂੰ ਇੰਗਲਿਸ਼ ਨਹੀਂ ਪੜ੍ਹਾਈ। ਸਿਰਫ ਤਿੰਨ ਉਹ ਟੀਚਰ ਨੇ ਜਿਨ੍ਹਾਂ ਨੇ ਹੁਣ ਤੱਕ ਬਤੌਰ ਟੀਚਰ ਮਾਸਟਰ ਇੰਗਲਿਸ਼ ਪੜ੍ਹਾਈ ਆ। ਬਾਕੀ ਦੋ ਸੌ ਅਠਾਨਵੇਂ ਉਹ ਨੇ ਜਿਹੜੇ ਦੂਜੇ ਵਿਸ਼ੇ ਹੀ ਪੜ੍ਹਾਉਂਦੇ ਰਹੇ ਨੇ। ਸਾਇੰਸ ਇੱਕ ਸੌ ਸਤਾਈ ਟੀਚਰ ਨੇ। ਹਾਲਾਂਕਿ ਸਾਇੰਸ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲ ਲਗਭਗ ਪੰਜਾਬੀ ਮੀਡੀਅਮ ਆ, ਪੰਜਾਬੀ ਮੀਡੀਅਮ ਪੜ੍ਹਾਉਣ ਵਾਲੇ ਸਾਇੰਸ ਦੇ ਟੀਚਰ, ਪੰਜਾਬੀ ਮੀਡੀਅਮ ਪੜ੍ਹਾਉਣ ਵਾਲੇ ਸੋਸ਼ਲ ਸਾਇੰਸ ਦੇ ਟੀਚਰ, ਹਿੰਦੀ ਆਪਣੇ ਆਪ 'ਚ ਇੱਕ ਵਿਸ਼ਾ, ਪੰਜਾਬੀ ਆਪਣੇ ਆਪ 'ਚ ਇੱਕ ਸਬਜੈਕਟ ਆ, ਐਗਰੀਕਲਚਰ ਪੰਜਾਬੀ 'ਚ ਔਰ ਫਿਜ਼ੀਕਲ ਐਜੂਕੇਸ਼ਨ ਪੰਜਾਬੀ। ਜਿਹੜੇ ਇਹ ਟੀਚਰ ਬਤੌਰ ਮਾਸਟਰ ਆਪਣੇ ਵਿਸ਼ੇ ਪੜ੍ਹਾਉਂਦੇ ਰਹੇ ਨੇ, ਉਹਨਾਂ ਨੂੰ ਅਚਾਨਕ ਤਰੱਕੀ ਦਿੱਤੀ ਗਈ ਹੈ ਤੇ ਉਹ ਹੁਣ ਇੰਗਲਿਸ਼ ਲੈਕਚਰਾਰ ਵਜੋਂ ਪ੍ਰਮੋਟ ਕੀਤੇ ਗਏ ਨੇ। ਹੁਣ ਸਭ ਤੋਂ ਵੱਡੀ ਇਹ ਸਵਾਲ ਖੜ੍ਹੇ ਹੋ ਰਹੇ ਨੇ ਉਹਦੇ 'ਚ ਹੁਣ ਡਿਪਾਰਟਮੈਂਟ ਕੀ ਕਹਿ ਰਿਹਾ? ਡਿਪਾਰਟਮੈਂਟ ਕਹਿ ਰਹੇ ਨੇ ਕਿ ਪ੍ਰਮੋਸ਼ਨ ਜਿਹੜੀ ਆ ਉਹ ਐਜ਼ ਪਰ ਰੂਲਸ ਦਿੱਤੀ ਗਈ ਆ ਔਰ ਟੀਚਰਾਂ ਨੇ ਉਹਨਾਂ ਨੇ ਐਮ ਏ ਇੰਗਲਿਸ਼ ਜਿਨ੍ਹਾਂ ਨੇ ਪ੍ਰੂਵ ਕੀਤੀ ਸੀ, ਉਹਨਾਂ ਨੇ ਇਸ ਕਰਕੇ ਉਹਨਾਂ ਨੂੰ ਭਰਤੀ ਕੀਤਾ ਗਿਆ, ਕਿਉਂਕਿ ਇੱਕ ਉਹਨਾਂ ਨੇ ਐਜ਼ ਪਰ ਰੂਲ ਤਰੱਕੀ ਦਿੱਤੀ ਹੈ ਔਰ ਇਹਨਾਂ ਵਿੱਚ ਉਹ ਨੇ ਜਿਨ੍ਹਾਂ ਨੇ ਬਾਅਦ ਚ ਐਮਏ ਇੰਗਲਿਸ਼ ਕੀਤੀ ਹੋਈ ਹੈ ਔਰ ਐਮਏ ਇੰਗਲਿਸ਼ ਵੀ ਉਹਨਾਂ ਨੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਯੂਜੀਸੀ ਜਿਹਨੂੰ ਕਹਿੰਦੇ ਨੇ, ਯੂਜੀਸੀ ਦੀ ਗਾਈਡਲਾਈਨਸ ਦੇ ਤਹਿਤ ਨਾਮੀ ਇੰਸਟੀਟਿਊਸ਼ਨ ਸੰਸਥਾਵਾਂ ਤੋਂ ਉਹਨਾਂ ਨੇ ਐਮਏ ਇੰਗਲਿਸ਼ ਕੀਤੀ ਹੈ, ਇਸ ਕਰਕੇ ਉਹਨਾਂ ਨੂੰ ਪ੍ਰਮੋਟ ਕੀਤਾ ਗਿਆ। ਹੁਣ ਇਹਨਾਂ ਵਿੱਚੋਂ ਇਹ ਵੀ ਦੱਸਿਆ ਕਿ ਬਹੁਤ ਸਾਰੇ ਜਿਹੜੇ ਨੇ ਟੀਚਰ ਜਿਨ੍ਹਾਂ ਨੂੰ ਇੰਗਲਿਸ਼ ਲੈਕਚਰਾਰ ਦੇ ਤੌਰ ਤੇ ਭਰਤੀ ਕੀਤਾ ਗਿਆ, ਉਹਨਾਂ ਨੇ ਐਮਏ ਇੰਗਲਿਸ਼ ਵੀ ਡਿਸਟੈਂਸ ਲਰਨਿੰਗ ਕੋਰਸ ਦੇ ਜ਼ਰੀਏ ਕੀਤੀ ਗਈ ਹੈ, ਮਤਲਬ ਰੈਗੂਲਰ ਨਹੀਂ ਕੀਤੀ ਹੈ, ਕੋਰਸਪੋਂਡਡ ਕੀਤੀ ਗਈ ਆ ਐਮਏ ਇੰਗਲਿਸ਼, ਤੇ ਉਹਨਾਂ ਨੂੰ ਹੁਣ ਬਤੌਰ ਇੰਗਲਿਸ਼ ਲੈਕਚਰਾਰ ਦੇ ਤੌਰ ਤੇ ਪ੍ਰਮੋਟ ਕੀਤਾ ਗਿਆ। ਹੁਣ ਬਹੁਤ ਸਾਰੇ ਅਜਿਹੇ ਲੋਕ ਹੁੰਦੇ ਨੇ ਜਿਹੜੇ ਖਾਸ ਕਰਕੇ ਟੀਚਰ, ਕਿ ਉਹ ਆਪਣੀ ਸਰਵਿਸ ਦੇ ਦੌਰਾਨ ਪੰਜ ਸੱਤ ਐਮਏ ਵੀ ਕਰ ਲੈਂਦੇ, ਕਿਉਂਕਿ ਕਈਆਂ ਨੂੰ ਪੜ੍ਹਨ ਦੀ ਬੜੀ ਰੁਚੀ ਹੁੰਦੀ ਆ, ਪਰ ਕੋਰਸਪੋਂਡਡ ਦੇ ਜ਼ਰੀਏ ਜਾਂ ਜਿਹਨੂੰ ਡਿਸਟੈਂਸ ਲਰਨਿੰਗ ਕੋਰਸ ਦੇ ਜ਼ਰੀਏ ਕਿਸੇ ਨੇ ਅਗਰ ਘਰ ਬੈਠ ਕੇ ਐਮਏ ਇੰਗਲਿਸ਼ ਪੰਜਾਹ ਨੰਬਰਾਂ ਦੇ ਨਾਲ, ਸੱਠ ਫੀਸਦੀ ਦੇ ਨਾਲ ਜਾਂ ਸੱਤਰ ਫੀਸਦੀ ਦੇ ਨਾਲ ਐਮਏ ਦੀ ਡਿਗਰੀ ਹਾਸਲ ਕਰ ਲਈ, ਤੇ ਕੀ ਉਹ ਪੜ੍ਹਾਉਣ ਵਾਸਤੇ ਕਾਬਲ ਹੋ ਸਕਦਾ? ਇਹ ਆਪਣੇ ਆਪ 'ਚ ਇੱਕ ਸਵਾਲ ਖੜੇ ਹੋ ਰਹੇ ਨੇ। ਔਰ ਇਹ ਵੀ ਡਿਪਾਰਟਮੈਂਟ ਨੇ ਆਪਣੇ ਆਰਡਰਾਂ ਦੇ ਵਿੱਚ ਕਿਹਾ ਕਿ ਜਿਨ੍ਹਾਂ ਨੇ ਮਾਸਟਰ ਡਿਗਰੀ ਡਿਸਟੈਂਸ ਮੋਡ ਦੇ ਜ਼ਰੀਏ ਯੂਨੀਵਰਸਿਟੀ ਪੰਜਾਬ ਤੋਂ ਬਾਹਰ ਵੀ ਕਿਸੇ ਨੇ ਯੂਨੀਵਰਸਿਟੀਆਂ ਤੋਂ ਕੀਤੀ ਆ, ਉਹ ਵੀ ਐਲੀਜੀਬਲ ਸੀ। ਔਰ ਦੂਜਾ ਦੋ ਹਜ਼ਾਰ ਤੇਰਾਂ ਦੇ ਵਿੱਚ ਯੂਜੀਸੀ ਦੇ ਇੱਕ ਨੋਟਿਸ ਵੀ ਇਸ਼ੂ ਹੋਇਆ ਸੀ, ਉਹਦੇ ਵੀ ਹਵਾਲਾ ਦੇ ਕੇ ਇਹਨਾਂ ਨੂੰ ਪ੍ਰਮੋਟ ਕੀਤਾ ਗਿਆ। ਉਧਰ ਇਸ ਮਸਲੇ ਦੇ ਵਿੱਚ ਜਦੋਂ ਇੰਡੀਅਨ ਐਕਸਪ੍ਰੈਸ ਦੇ ਜਰਨਲਿਸਟ ਦਿਵਿਆ ਗੋਇਲ ਗੋਪਾਲ ਨੇ ਰੀਤੂ ਵਰਮਾ ਜਿਹੜੇ ਅਸਿਸਟੈਂਟ ਡਾਇਰੈਕਟਰ ਪ੍ਰਮੋਸ਼ਨ ਸੈੱਲ, ਉਹਨਾਂ ਦਾ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਪ੍ਰਮੋਸ਼ਨ ਜਿਹੜੀ ਆ ਉਹ ਸਾਰੀਆਂ ਜਿਹੜੀਆਂ ਯੋਗਤਾਵਾਂ ਨੂੰ ਰੱਖਦੇ ਹੋਏ ਹੀ ਤਰੱਕੀ ਦਿੱਤੀ ਗਈ ਆ, ਔਰ ਖਾਸ ਕਰਕੇ ਜਿਨ੍ਹਾਂ ਨੇ ਬਾਅਦ ਚ ਆਪਣੀ ਟੀਚਿੰਗ ਦੇ ਨਾਲ ਨਾਲ ਐਮਏ ਇੰਗਲਿਸ਼ ਡਿਸਟੈਂਸ ਐਜੂਕੇਸ਼ਨ ਦੇ ਜ਼ਰੀਏ ਐਮਏ ਦੀ ਡਿਗਰੀ ਵੀ ਹਾਸਲ ਕੀਤੀ ਆ, ਉਹ ਸਾਰੇ ਤੱਥਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਮੋਟ ਕੀਤਾ ਗਿਆ। ਇਸ ਤੋਂ ਬਾਅਦ ਦਿਵਿਆ ਗੋਇਲ ਗੋਪਾਲ ਹੋਣੀ ਪਰਮਜੀਤ ਸਿੰਘ ਜਿਹੜੇ ਡੀਪੀਆਈ ਸੀਨੀਅਰ ਸੈਕੰਡਰੀ ਸਕੂਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਵੀ ਕਿਹਾ ਕਿ ਰੂਲਾਂ ਦੇ ਤਹਿਤ, ਟੀਚਿੰਗ ਤਜਰਬਿਆਂ ਦੇ ਤਹਿਤ, ਉਹਨਾਂ ਦੀ ਉਚੇਰੀ ਸਿੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਜਿਹੜੇ ਜਿਹੜੇ ਵੀ ਕ੍ਰਾਈਟੇਰੀਆ ਜਿਹੜਾ ਵਾ ਮਾਪਦੰਡ ਤੇ ਖਰੇ ਉਤਰਦੇ ਸੀ, ਉਹਨਾਂ ਨੂੰ ਹੀ ਪ੍ਰਮੋਟ ਕੀਤਾ ਗਿਆ ਵਾ। ਹੁਣ ਤਿੰਨ ਸੌ ਇੱਕ ਟੀਚਰ ਜਿਨ੍ਹਾਂ ਨੂੰ ਲੈਕਚਰਾਰ ਪ੍ਰਮੋਟ ਕੀਤਾ ਗਿਆ, ਉਹਦੇ ਚ ਦੋ ਸੌ ਅਠਾਨਵੇਂ ਨੇ ਜਿਨ੍ਹਾਂ ਨੇ ਕਦੀ ਇੰਗਲਿਸ਼ ਨਹੀਂ ਪੜ੍ਹਾਈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਅਗਰ ਇੰਗਲਿਸ਼ ਭਾਸ਼ਾ ਦੀ ਗੱਲ ਕੀਤੀ ਜਾਵੇ ਤਾਂ ਉਹਦੇ 'ਚ ਅਕਸਰ ਹੀ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਫੇਲ ਹੋ ਜਾਂਦੇ ਨੇ। ਅੰਕੜੇ ਵੀ ਦੱਸੇ ਗਏ ਨੇ ਕਿ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਰਿਜ਼ਲਟ ਆਇਆ ਸੀ ਤਾਂ ਉਸ ਸਮੇਂ ਅੱਸੀ ਹਜ਼ਾਰ ਦੇ ਕਰੀਬ ਬੱਚੇ ਨੇ ਇੰਗਲਿਸ਼ ਭਾਸ਼ਾ ਦੇ ਵਿੱਚੋਂ ਫੇਲ ਹੋ ਗਏ ਸੀ, ਔਰ ਇਸੇ ਤਰ੍ਹਾਂ ਜਦੋਂ ਦੋ ਹਜ਼ਾਰ ਅਠਾਰਾਂ ਦਾ ਰਿਜ਼ਲਟ ਆਇਆ ਸੀ ਉਦੋਂ ਉਨਾਨਵੇਂ ਹਜ਼ਾਰ ਬੱਚੇ, ਕਰੀਬ ਕਰੀਬ ਨੱਬੇ ਹਜ਼ਾਰ ਬੱਚਾ ਇੰਗਲਿਸ਼ ਭਾਸ਼ਾ ਦੇ ਵਿੱਚੋਂ ਫੇਲ ਹੋ ਗਿਆ। ਹਾਲਾਤ ਵੈਸੇ ਪੰਜਾਬ ਦੇ ਵੀ ਆ ਕਿ ਹੁਣ ਪੰਜਾਬ ਦੇ ਬੱਚੇ ਪੰਜਾਬੀ ਭਾਸ਼ਾ ਦੇ ਵਿੱਚੋਂ ਵੀ ਫੇਲ ਹੋ ਜਾਂਦੇ ਨੇ। ਉਹਦੇ 'ਚ ਇਹ ਵੀ ਇੱਕ ਵੱਡੀ ਵਜ੍ਹਾ ਕਿ ਵੱਡੇ ਸ਼ਹਿਰਾਂ ਦੇ ਵਿੱਚ ਗੈਰ ਪੰਜਾਬੀ ਬੱਚੇ ਵੀ ਆ ਕੇ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਪਰ ਇਹ ਹੋਰ ਮਜ਼ੇਦਾਰ ਗੱਲ ਹੈ ਕਿ ਪੰਜਾਬ ਨੇ ਜਿਹੜੇ ਟੀਚਰ ਨੇ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਇੱਕ ਹਜ਼ਾਰ ਦੇ ਕਰੀਬ ਮਾਸਟਰ ਕੇਡਰ ਜਿਨ੍ਹਾਂ ਨੇ english teacher bharti ਕਰਨੇ ਸੀ, ਉਸ ਹਜ਼ਾਰ ਦੇ ਵਿੱਚੋਂ ਅੱਠ ਸੌ ਟੀਚਰ ਜਿਹੜੇ ਭਰਤੀ ਕੀਤੇ ਗਏ ਸੀ ਇੰਗਲਿਸ਼ ਮਾਸਟਰ ਕੇਡਰ ਦੇ। ਬਾਕੀ ਜਿਹੜੇ ਕਦੀ ਵੀ ਦੋ ਹਜ਼ਾਰ ਸੱਤ ਅੱਠ ਤੋਂ ਬਾਅਦ ਅਸਾਮੀਆਂ ਭਰੀਆਂ ਹੀ ਨਹੀਂ ਗਈਆਂ ਹੈਗੀਆਂ। ਔਰ ਬਹੁਤੇ ਸਰਕਾਰੀ ਸਕੂਲਾਂ ਦੇ ਵਿੱਚ ਸੋਸ਼ਲ ਸਾਇੰਸ ਜਿਨ੍ਹਾਂ ਦੇ ਟੀਚਰ ਨੇ ਉਹ ਹੀ ਬੱਚਿਆਂ ਨੂੰ ਇੰਗਲਿਸ਼ ਪੜ੍ਹਾ ਰਹੇ ਨੇ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਇੰਗਲਿਸ਼ ਮਾਸਟਰ ਕਾਡਰ ਦੇ ਟੀਚਰਾਂ ਦੀ ਘਾਟ ਆ। ਔਰ ਬਹੁਤੇ ਜਦੋਂ ਕਿਉਂਕਿ ਟੀਚਰ ਬਣਨ ਵਾਸਤੇ ਤੁਹਾਨੂੰ ਬੀ ਏ ਬੀ ਐਡ ਚਾਹੀਦੀ ਹੈ, ਤੇ ਬਹੁਤੇ ਜਿਹੜਾ ਜਿਹੜਾ ਕੰਬੀਨੇਸ਼ਨ ਹੁੰਦਾ ਸਬਜੈਕਟ ਦਾ ਉਹ ਸੋਸ਼ਲ ਸਾਇੰਸ ਤੇ ਇੰਗਲਿਸ਼, ਮਤਲਬ ਸਮਾਜਿਕ ਸੁਰੱਖਿਆ ਤੇ ਇੰਗਲਿਸ਼ ਜਿਹੜੀ ਆ ਉਹ ਇੱਕ ਕੰਬੀਨੇਸ਼ਨ, ਭਾਸ਼ਾ ਦਾ ਇੱਕ ਕੰਬੀਨੇਸ਼ਨ ਹੁੰਦਾ। ਇਸ ਕਰਕੇ ਸੋਸ਼ਲ ਸਾਇੰਸ ਵਾਲੇ ਜ਼ਿਆਦਾਤਰ ਜਿਹੜੇ ਟੀਚਰ ਉਹ ਬਾਅਦ ਦੇ ਵਿੱਚ ਸਕੂਲਾਂ ਦੇ ਵਿੱਚ, ਕਿਉਂਕਿ ਉਹਨਾਂ ਨੇ ਬੀਐਡ ਦੇ ਵਿੱਚ ਦੋ ਇਹ ਜਿਹੜੇ ਸਬਜੈਕਟ ਦਾ ਕੰਬੀਨੇਸ਼ਨ ਬਣਿਆ ਹੁੰਦਾ ਉਹ ਪੜ੍ਹਾ ਪੜ੍ਹਾਉਂਦੇ ਆ ਰਹੇ ਨੇ, ਕਿਉਂਕਿ ਅੰਗਰੇਜ਼ੀ ਵੱਲ ਕਦੀ ਪੰਜਾਬ ਸਰਕਾਰ ਨੇ ਸਕੂਲਾਂ ਦੇ ਵਿੱਚ ਪ੍ਰਾਇਓਰਟੀ ਰੱਖੀ ਹੀ ਨਹੀਂ। ਔਰ ਇੱਥੋਂ ਤੱਕ ਇਹ ਵੀ ਹੈ ਕਿ ਹੁਣ ਕੋਈ ਜਿਹੜੀ ਪਾਲਿਸੀ ਬਣਾਈ ਹੈ ਪ੍ਰਮੋਸ਼ਨ ਨੂੰ ਲੈ ਕੇ, ਉਹਨੂੰ ਲੈ ਕੇ ਸਰਕਾਰ ਨੇ ਕੁਆਲੀਫਾਈ ਕੁਆਲੀਫਿਕੇਸ਼ਨ ਅਤੇ ਐਕਸਪੀਰੀਅੰਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਜਿਹੜੀਆਂ ਪ੍ਰਮੋਸ਼ਨਾਂ ਦਿੱਤੀਆਂ। ਪਰ ਸਵਾਲ ਖੜ੍ਹੇ ਹੋ ਰਹੇ ਨੇ ਕਿ ਕੀ ਜਿਨ੍ਹਾਂ ਨੇ ਹੁਣ ਤੱਕ ਇੰਗਲਿਸ਼ ਪੜ੍ਹਾਈ ਹੀ ਨਹੀਂ ਆ, ਜਾਂ ਪ੍ਰਿੰਸੀਪਲ ਦੇ ਕਹਿਣ ਤੇ ਜਾਂ ਸਰਕਾਰ ਦੇ ਕਹਿਣ ਤੇ ਜਿਹੜਾ ਵਾ ਬੁੱਤਾ ਹੀ ਸਾਰਿਆ ਸੀ ਕਿ ਜਿਵੇਂ ਸਮਾਜਿਕ ਸੁਰੱਖਿਆ ਦਾ ਵਿਸ਼ਾ ਪੜ੍ਹਾਉਣ ਵਾਲਾ ਇੰਗਲਿਸ਼ ਪੜ੍ਹਾਉਂਦਾ ਰਿਹਾ ਹੈਗਾ, ਉਹ ਹੁਣ ਦਸਵੀਂ ਗਿਆਰ੍ਹਵੀਂ ਬਾਰ੍ਹਵੀਂ ਦੇ ਵਿਦਿਆਰਥੀਆਂ ਨੂੰ ਕਿਵੇਂ ਇੰਗਲਿਸ਼ ਪੜ੍ਹਾਏਗਾ। ਇਸ ਮਸਲੇ ਦੇ ਵਿੱਚ ਇੱਕ ਹਿਸਟਰੀ ਦੀ ਟੀਚਰ ਦੇ ਨਾਲ ਖਬਰ ਜਦੋਂ ਬਣਾਈ ਗਈ ਹੈ, ਗੱਲ ਕੀਤੀ ਗਈ ਹੈ, ਉਹਦਾ ਨਾਮ ਤੇ ਨਹੀਂ ਜ਼ਿਕਰ ਕੀਤਾ ਗਿਆ, ਪਰ ਉਸ ਹੀ ਹਿਸਟਰੀ ਇਤਿਹਾਸ ਪੜ੍ਹਾਉਣ ਵਾਲੀ ਟੀਚਰ ਦੇ ਜਿਹੜੇ ਤਰਕ ਆ ਉਹ ਕਮਾਲ ਦਾ, ਕਿਉਂਕਿ ਉਹ ਹਿਸਟਰੀ ਦੀ ਟੀਚਰ ਜਿਨ੍ਹਾਂ ਨੂੰ ਰਿਕਾਰਡ ਕੀਤਾ ਗਿਆ, ਜਿਨ੍ਹਾਂ ਦਾ ਪੱਖ ਲਿਆ ਗਿਆ, ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਇਸ ਕਰਕੇ ਸਰਕਾਰ ਦੇ ਖਿਲਾਫ ਖੜਕਾਇਆ ਸੀ ਕਿ ਉਹਨਾਂ ਨੂੰ ਸਰਕਾਰ ਨੇ ਧੱਕੇ ਦੇ ਨਾਲ ਇੰਗਲਿਸ਼ ਪੜ੍ਹਾਉਣ ਵਾਸਤੇ ਕਿਹਾ ਸੀ। ਹਿਸਟਰੀ ਦੀ ਟੀਚਰ ਨੇ ਆਪਣੀ ਪਟੀਸ਼ਨ ਦੇ ਵਿੱਚ ਕਿਹਾ ਸੀ ਕਿ ਮੈਂ ਕਿਵੇਂ ਇੰਗਲਿਸ਼ ਪੜ੍ਹਾ ਸਕਦੀ ਹਾਂ ਜਦ ਮੈਂ ਕਦੀ ਇੰਗਲਿਸ਼ ਜਿਹੜੀ ਆ ਮੇਰਾ ਸਬਜੈਕਟ ਹੀ ਨਹੀਂ ਨਹੀਂ ਰਿਹਾ ਗਾ, ਮੈਂ ਤੇ ਹਿਸਟਰੀ ਦੀ ਟੀਚਰ ਆ, ਮੈਨੂੰ ਹਿਸਟਰੀ ਦੇ ਟੀਚਰ ਦੇ ਤੌਰ ਤੇ ਸਰਕਾਰ ਨੇ ਭਰਤੀ ਕੀਤਾ ਤੇ ਫਿਰ ਮੈਂ ਇੰਗਲਿਸ਼ ਕਿਵੇਂ ਪੜ੍ਹਾ ਸਕਦੀ? ਉਹਨੇ ਕਿਹਾ, ਇਹ ਵੀ ਉਹ ਲੈਂਦੇ ਨੇ ਕਿ ਫਿਰ ਮੈਂ ਕਲੇਮ ਵੀ ਕਿਵੇਂ ਕਰ ਸਕਦੀ ਹਾਂ ਕਿ ਮੈਂ ਫਿਰ ਮੈਨੂੰ ਬਾਅਦ ਚ ਪੰਜਾਬੀ ਜਾਂ ਇੰਗਲਿਸ਼ ਭਾਸ਼ਾ ਦੇ ਦੇ ਲੈਕਚਰਰ ਦੇ ਤੌਰ ਤੇ ਮੈਨੂੰ ਪ੍ਰਮੋਟ ਕੀਤਾ ਜਾਵੇ, ਜਦ ਮੈਂ ਕਦੀ ਉਹ ਸਬਜੈਕਟ ਪੜ੍ਹਾਇਆ ਹੀ ਨਹੀਂ ਆ ਜਿਹਦੇ ਵਾਸਤੇ ਮੈਨੂੰ ਤਰੱਕੀ ਦਿੱਤੀ ਗਈ। ਮੈਂ ਸਾਰੀ ਉਮਰ ਹਿਸਟਰੀ ਪੜ੍ਹਾਉਂਦੀ ਰਹੀ ਹੈਗੀ ਤੇ ਕੱਲ੍ਹ ਨੂੰ ਜੇ ਡਿਪਾਰਟਮੈਂਟ 'ਚ ਮੈਂ ਐਮ ਏ ਪੰਜਾਬੀ ਕਰ ਲੈਂਦੀ ਹੈਗੀ ਜਾਂ ਐਮ ਏ ਇੰਗਲਿਸ਼ ਕਰ ਲਈ ਤੇ ਮੈਂ ਕੀ ਇੰਗਲਿਸ਼ ਜਾਂ ਪੰਜਾਬੀ ਲੈਕਚਰਰ ਦੇ ਤੌਰ ਤੇ ਪ੍ਰਮੋਟ ਹੋ ਸਕਦੀ? ਇਹ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਦਰਵਾਜ਼ਾ ਖੜਕਾਇਆ ਸੀ ਕਿ ਕਿਉਂਕਿ ਇਹਦੇ ਬੱਚਿਆਂ ਦੇ ਭਵਿੱਖ ਦੇ ਨਾਲ ਮੈਂ ਖਿਲਵਾੜ ਨਹੀਂ ਕਰ ਸਕਦੀ ਤੇ ਸਰਕਾਰ ਨੂੰ ਵੀ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਖਿਲਵਾੜ ਕਰਾਂਗੇ ਤੇ ਪੰਜਾਬ ਦਾ ਨੁਕਸਾਨ ਹੋਵੇਗਾ। ਤੇ ਜਦ ਜਿਸ ਕਿਸੇ ਟੀਚਰ ਨੇ ਸਬਜੈਕਟ ਪੜ੍ਹਾਇਆ ਹੀ ਨਹੀਂ ਹੈ ਤੇ ਉਸ ਸਬਜੈਕਟ ਦੇ ਵਿੱਚ ਉਹਨੂੰ ਤਰੱਕੀ ਕਿਵੇਂ ਦਿੱਤੀ ਜਾ ਸਕਦੀ ਹੈ? ਇੱਕ ਹੋਰ ਇਹਦੇ 'ਚ ਮੋਹਾਲੀ ਤੋਂ ਇੱਕ ਇੰਗਲਿਸ਼ ਭਾਸ਼ਾ ਪੜ੍ਹਾਉਣ ਵਾਲੇ ਟੀਚਰ ਦਾ ਵੀ ਪੱਖ ਲਿਆ ਗਿਆ। ਉਹਨਾਂ ਨੇ ਕਿਹਾ ਕਿ ਇੰਗਲਿਸ਼ ਸੋਹਣੀ ਬੋਲ ਲੈਣਾ ਜਾਂ ਲਿਖ ਲੈਣਾ ਹੈਗਾ, ਇਹ ਮਾਪਦੰਡ ਨਹੀਂ ਨੇ ਕਿ ਤੁਸੀਂ ਇੰਗਲਿਸ਼ ਭਾਸ਼ਾ ਦੇ ਲੈਕਚਰਾਰ ਦੇ ਵਜੋਂ ਤਰੱਕੀ ਲੈ ਸਕਦੇ, ਕਿਉਂਕਿ ਇੰਗਲਿਸ਼ ਇੱਕ ਭਾਸ਼ਾ ਜਿਹੜੀ ਹਰ ਇੱਕ ਨੂੰ ਆਉਂਦੀ ਆ ਔਰ ਆਉਣੀ ਵੀ ਚਾਹੀਦੀ, ਲੇਕਿਨ ਇੰਗਲਿਸ਼ ਭਾਸ਼ਾ ਦੇ ਵਿੱਚ ਐਕਸਪਰਟ ਹੋਣਾ, ਮਾਹਿਰ ਹੋਣਾ, ਉਹਦੇ ਨੂੰ ਤੇ ਉਸ ਤਹਿਤ ਫਿਰ ਪ੍ਰਮੋਸ਼ਨ ਲੈਣੀ, ਇਹ ਬੱਚਿਆਂ ਦੇ ਨਾਲ ਵੀ ਖਿਲਵਾੜ ਹੈਗਾ। ਔਰ ਇਹਨਾਂ ਕਿਹਾ ਕਿ ਇੰਗਲਿਸ਼ ਦੀ ਜੇ ਤੁਹਾਡੇ ਕੋਲ ਡਿਗਰੀ ਵੀ ਹੋ ਜਾਂਦੀ ਕਿ ਮੰਨ ਲਓ ਤੁਸੀਂ ਪਹਿਲਾਂ ਬੀਐਡ ਕੀਤੀ ਆ, ਫਿਰ ਇੱਕ ਐਮ ਏ ਪੰਜਾਬੀ ਕਰ ਲਈ, ਐਮ ਏ ਹਿੰਦੀ ਕਰ ਲਈ, ਐਮ ਏ ਇੰਗਲਿਸ਼, ਉਹ ਤੁਹਾਡੀ ਐਕਸਟਰਾ ਕੁਆਲੀਫਿਕੇਸ਼ਨ ਆ, ਨਾ ਕਿ ਤੁਹਾਡੀ ਉਸ ਵਿਸ਼ੇ ਦੇ ਵਿੱਚ ਨਿਪੁੰਨਤਾ ਜਾਂ ਤੁਸੀਂ ਉਸ ਵਿਸ਼ੇ ਦੇ ਮਾਹਿਰ ਨਹੀਂ ਬਣ ਸਕਦੇ। ਪਰ ਫਿਲਹਾਲ ਉਹਨਾਂ ਕਿਹਾ ਕਿ ਇਹ ਸਰਕਾਰ ਨੇ ਜਿਹੜੀਆਂ ਪ੍ਰਮੋਸ਼ਨ ਕੀਤੀਆਂ, ਸਰਕਾਰ ਜਾਣਦੀ ਹੈ ਚੰਗੀ ਤਰ੍ਹਾਂ, ਪਰ ਸਭ ਤੋਂ ਵੱਡਾ ਸਵਾਲ ਆ ਕਿ ਉਹ ਖੜਾ ਇੱਕ ਇੰਗਲਿਸ਼ ਦੇ ਟੀਚਰ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਕਦੀ ਵੀ ਇੰਗਲਿਸ਼ ਭਾਸ਼ਾ ਦੇ ਵਿਸ਼ੇ ਨੂੰ ਗੰਭੀਰਤਾ ਦੇ ਨਾਲ ਲਿਆ ਹੀ ਨਹੀਂ ਗਿਆ। ਸਵਾਲ education department ਤੇ ਖੜੇ ਹੋ ਰਹੇ ਨੇ, ਪੰਜਾਬ ਸਰਕਾਰ ਤੇ ਖੜੇ ਹੋ ਰਹੇ ਨੇ ਕਿ ਕੀ ਜਿਨ੍ਹਾਂ ਟੀਚਰਾਂ ਨੇ ਹੁਣ ਤੱਕ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਅੰਗਰੇਜ਼ੀ ਭਾਸ਼ਾ ਪੜ੍ਹਾਈ ਹੀ ਨਹੀਂ ਹੈ, ਸਿਰਫ ਉਹਨਾਂ ਨੂੰ ਗਿਆਨ ਆ, ਉਹ ਨਿਪੁੰਨਤਾ ਨਹੀਂ ਹੈ, ਉਹ ਮਾਹਿਰ ਨਹੀਂ ਹੈ, ਕੀ ਉਹਨਾਂ ਨੂੰ ਤਰੱਕੀ ਦੇਣੀ ਵਾਜਬ ਸੀ? ਕੀ ਪੰਜਾਬ ਦੇ ਸਿੱਖਿਆ ਮੰਤਰੀ harjot singh bains ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਇਸ ਗੱਲ ਵੱਲ ਵੀ ਗੌਰ ਕਰਨਗੇ ਕਿ ਉਹਨਾਂ ਟੀਚਰਾਂ ਨੂੰ ਇੰਗਲਿਸ਼ ਭਾਸ਼ਾ ਦੇ ਲੈਕਚਰਾਰ ਵਜੋਂ ਤਰੱਕੀ ਦਿੱਤੀ ਗਈ ਹੈ ਜਿਨ੍ਹਾਂ ਨੇ ਕਦੀ ਇੰਗਲਿਸ਼ ਭਾਸ਼ਾ ਪੜ੍ਹਾਈ ਹੀ ਨਹੀਂ ਹੈ? ਫਿਲਹਾਲ ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।